ਉਹ ਤੇਰੀ। ਇਹ ਮੈਨੂੰ ਲੱਗਦਾ ਇਹਦਾ ਗੱਡੀ ਪੈਂਚਰ ਪੁੰਚਰ ਹੋ ਗਈ ਲੱਗਦੀ।
ਕ੍ਰਾਸ ਕਰਨ ਲੱਗਾ ਮੋਟਰਸਾਈਕਲ ਤੋਂ ਕ੍ਰਾਸ ਕਰਦਾ।
ਇਹ ਲੱਗੀ ਵੀ ਇੱਥੇ ਆ ਨਾ ਅੱਗੇ। ਭਾਈ, ਇਸ ਸਾਈਡ ਤੋਂ ਗੱਡੀ ਆ ਕੇ ਇੱਥੇ ਲੱਗਦੀ ਆ ਦਰਖਤ 'ਚ ਤੇ ਲਾ ਕੇ ਇੱਥੇ ਆ ਕੇ ਪਲਟੀ ਵੱਜ ਕੇ ਤੇ ਗੱਡੀ ਹੋ ਜਾਂਦੀ ਆ। ਪਰ ਜਾਨੀ ਨੁਕਸਾਨ ਦਾ ਬਚਾਅ ਆ ਜੀ। ਇਹਦੇ ਵਿੱਚ ਵੱਜੀ ਆ, ਗੱਭੇ ਦਾ ਜਾ ਕੇ ਟਾਹਲੀ ਦੇ ਵੱਜੀ ਆ ਕੇ ਉਹ। ਉਹ ਪਰਲੇ ਪਾਸੇ ਦੀ ਵੜ ਜਾਓ ਭਾਜੀ, ਪਰਲੀ ਤਾਕੀ ਖੁੱਲ ਜਾਣੀ ਭਾਜੀ ਉਹ।
ਉਹ ਤੂਤ ਪਹਿਲਾਂ ਮੂਹਰੇ ਤੂਤ ਹੀ ਆਇਆ।
ਨਿਸ਼ਾਨ ਪੈ ਗਿਆ ਹੁਣ। ਮੈਂ ਕਿਹਾ ਸ਼ਾਇਦ ਬਚਾਅ ਬਹੁਤ ਹੈ, ਮਗਰ ਹੈ ਨਹੀਂ।
ਬਹੁਤ ਭਾਜੀ, ਬਹੁਤ ਜ਼ਿਆਦਾ ਬਚਾਅ ਹੋ ਗਿਆ। ਮਤਲਬ ਜੇ ਪਿੱਛੇ ਮਗਰ ਹੁੰਦਾ ਤਾਂ ਖਤਮ ਸੀ ਕੰਮ।
ਸ਼ੁਕਰ ਕਰੋ ਬਚਾਅ ਹੋ ਗਿਆ ਜੀ।
ਬਚਾਅ ਹੋ ਗਿਆ ਜੀ, ਬਚਾਅ ਹੋ ਗਿਆ।
ਚਲੋ ਇਹ ਤਾਂ ਨੁਕਸਾਨ ਤਾਂ ਜਿਹੜਾ ਹੋਣਾ ਹੋਣਾ, ਪਰ ਬੰਦੇ ਦਾ ਬਚਾਅ ਹੋ ਗਿਆ।
ਨਹੀਂ ਤੇ ਬੰਦਾ ਕੌਣ ਸੀ?
ਭਾਜੀ ਜਿਹੜੇ ਇੱਥੇ ਚਲਾਉਂਦਾ ਸੀ ਕੋਈ ਸੀਗਾ ਨਾਲ ਹੀ?
ਨਹੀਂ, ਉਹ ਤਾਂ ਮੁੰਡਾ ਚਲਾ ਗਿਆ ਇੱਥੋਂ, ਲੈ ਗਿਆ ਨਾਲ ਉਹਨੂੰ। ਭਾਜੀ, ਆਰਸੀ ਉਰਸੀ ਚੈੱਕ ਕਰ ਲਿਓ, ਪੇਪਰ ਪੂਪਰ ਕੋਈ ਕਰ ਲਿਆ ਨਾ? ਹਾਂ, ਕਣਕ ਨੂੰ ਕਿਤੇ ਅੱਗ ਨਹੀਂ ਲੱਗੀ।
ਜਾਣਾ ਜਾਣਾ ਤਾਂ
ਗੱਡੀ ਦਾ ਇੱਥੇ ਪੰਪ ਤੇ ਕਰਾ ਦੇ ਖੜੀ।
ਆਹ ਪੰਪ ਤੇ ਚੱਕ ਕੇ ਇੱਧਰੋਂ ਕਰਾ ਲਓ।
ਨਿਕਲੂਗਾ ਹੁਣ ਫੇਰ ਹੀ ਆ, ਕੱਢੀ।
ਉਹ ਦੂਜੀ ਨੇ ਕੱਢ ਲੈਣੀ। ਉਹ ਕ੍ਰੇਨ ਜਿਹੀ ਨੇ ਚੱਕ ਕੇ ਲੈ ਗਿਆ।
ਆਹ ਸਿੱਧਾ ਪਾਸਾ ਵਿੱਚ ਜਾ ਕੇ ਵੱਜਾ ਗੱਡੀ ਦਾ।
ਆਹ ਲੱਗਾ ਉਹਦੇ ਵਿੱਚ ਟਾਹਲੀ 'ਚ।
ਹਾਂ, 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 ਹਾਂ। ਉਹ ਆ ਕੇ ਸਿੱਧੀ ਗੱਡੀ ਇੱਥੇ ਆ ਕੇ ਡਿੱਗ ਪਈ ਆ ਕੇ। ਜੇ ਕਿਤੇ ਫੇਰ ਵੀ, ਜੇ ਪਲਟ ਵੀ ਜਾਂਦੀ, ਫੇਰ ਵੀ ਨੁਕਸਾਨ ਹੋ ਜਾਣਾ ਸੀ। ਚਲੋ, ਫੇਰ ਵੀ ਰੱਬ ਨੇ ਬਹੁਤ ਹੱਥ ਦੇ ਕੇ ਬਚਾ ਲਿਆ ਭਾਈ।
ਮੈਂ ਵੀ ਜਾਨਾ ਅੱਜ ਉਹਦੇ ਕੋਲ।
ਭਾਈ ਜੀ, ਪਲੀਜ਼ ਧਿਆਨ ਨਾਲ ਗੱਡੀ ਚਲਾਓ। ਦੇਖ ਸਕਦੇ ਆ ਤੁਸੀਂ, ਕੱਲਾ ਕੱਲਾ ਮੁੰਡਾ ਸੀ ਜੋ ਇਹਨੂੰ ਡਰਾਈਵ ਕਰ ਰਿਹਾ ਸੀਗਾ ਤੇ ਕੀ ਹਾਲ ਆ। ਤੇ ਗਾਂ ਵਾਸਤੇ ਪੱਠੇ ਲੈ ਕੇ ਆ ਰਿਹਾ ਸੀ ਨਕੋਦਰ ਸ਼ਹਿਰ ਤੋਂ, ਨੂਰਮਹਿਲ ਤੋਂ ਸੀ ਮੁੰਡਾ। ਤੇ ਬਟ ਫੇਰ ਵੀ ਰੱਬ ਨੇ ਬਹੁਤ ਹੱਥ ਦੇ ਕੇ ਬਚਾ ਲਿਆ। ਤੇ ਇੱਥੋਂ ਮੁੰਡੇ ਦੇ ਇੱਕ ਖਰੋਚ ਤੱਕ ਨਹੀਂ ਆਈ, ਪਰ ਗੱਡੀ ਦਾ ਹਾਲ ਦੇਖ ਸਕਦੇ ਤੁਸੀਂ ਵੀ ਕੀ ਹਾਲਾਤ ਨੇ ਗੱਡੀ ਦੇ। ਤੇ ਪਲੀਜ਼ ਭਾਈ ਬੇਨਤੀ ਆ ਵੀ ਹੌਲੀ ਚਲਾਓ। ਉਹ ਦੇਖੋ ਜੀ ਕਿੱਧਰੋਂ ਆਈ ਗੱਡੀ, ਉਸ ਪਾਸੇ ਤੋਂ ਨਿਕਲ ਕੇ ਗੱਡੀ ਉਹ 'ਚ ਤੂਤੀਆਂ ਵਾਲੇ ਪਾਸੇ ਜਿਹੜੇ ਤੂਤ ਤੇ ਲੱਗੀ, ਤੂਤ ਤੋਂ ਆ ਕੇ ਆ ਟਾਹਲੀ ਵਿੱਚ ਲੱਗੀ, ਟਾਹਲੀ ਵਿੱਚ ਲੱਗ ਕੇ ਤੇ ਆ ਸਾਈਡ ਜਿਹੜੀ ਆ ਬਿਲਕੁਲ ਡੈੱਡ ਜਿਹੜੀ ਕੀਤੀ ਆ, ਉਹ ਟਾਹਲੀ ਨੇ ਕੀਤੀ ਆ ਜੀ। ਦੇਖ ਸਕਦੇ ਹੋ ਕਿੰਨਾ ਖਤਰਨਾਕ ਐਕਸੀਡੈਂਟ ਸੀਗਾ, ਪਰ ਕਹਿੰਦੇ ਨਾ ਜਾ ਕੋ ਰਾਖੇ ਸਾਈਆਂ ਤੇ ਮਾਰ ਸਕੇ ਨਾ ਕੋਈ। ਤੇ ਆ ਜੀ ਰੱਬ ਨੇ ਜਦੋਂ ਰੱਖਣਾ ਤੇ ਕਹਿੰਦਾ ਬਲਦੀ ਵਿੱਚੋਂ ਵੀ ਰੱਖ ਲੈਂਦੇ ਆ। ਤੇ ਇਸ ਕਰਕੇ ਵੀ ਪਲੀਜ਼ ਭਾਈ ਡਰਾਈਵ ਸਲੋ ਕਰੋ, ਕਿਉਂਕਿ ਘਰ ਤੁਹਾਨੂੰ ਕੋਈ ਵੇਟ ਕਰ ਰਿਹਾ, ਤੁਹਾਡੀ ਕੋਈ ਉਡੀਕ ਕਰ ਰਿਹਾ ਹੈ। ਤੇ ਆਹ ਦੇਖ ਸਕਦੇ ਹੋ ਤੁਸੀਂ, ਇੱਕ ਰੁਪਏ ਥੱਲੇ ਕਣਕ ਸੀਗੀ, ਕਿਤੇ ਚੰਗਿਆੜੀ ਪੈ ਕੇ ਕਿਤੇ ਨਾ ਕਿਤੇ ਕੋਈ ਕਣਕ ਨੂੰ ਅੱਗ ਨਹੀਂ ਲੱਗ ਗਈ ਤੇ ਨਾਲੇ ਹੋਰ ਨੁਕਸਾਨ ਵੀ ਹੋ ਸਕਦਾ ਸੀਗਾ। ਚਲੋ ਰੱਬ ਨੇ ਬਹੁਤ ਵੱਡਾ ਬਚਾਅ ਜਿਹੜਾ ਹੈਗਾ ਆ ਕੀਤਾ ਆ। ਤੇ ਇੱਕ ਮੁੰਡਾ ਵੀ ਕੱਲਾ ਕੱਲਾ ਸੀ ਘਰ ਦਾ ਤੇ ਉਹਦਾ ਵੀ ਬਚਾਅ ਹੋ ਗਿਆ। ਚਲੋ ਵਾਹਿਗੁਰੂ ਨੇ ਹੱਥ ਤੇ ਰੱਖਿਆ, ਗੱਡੀਆਂ ਤਾਂ ਫਿਰ ਬਣ ਜਾਣਗੀਆਂ। ਤੇ ਪਲੀਜ਼ ਭਾਈ ਡਰਾਈਵ ਹੌਲੀ ਕਰੋ, ਸਲੋ ਕਰੋ, ਤਾਂ ਜੋ ਆਪਣੀ ਜਾਨ, ਤੁਹਾਡੀ ਜਾਨ ਵੀ ਬਹੁਤ ਕੀਮਤੀ ਆ ਤੇ ਮੂਹਰਲੇ ਲੋਕਾਂ ਦੀ ਵੀ ਜਾਨ ਬਹੁਤ ਕੀਮਤੀ ਆ। ਜੇ ਇਹਦੇ ਵਿੱਚ ਕਿਤੇ ਇੱਕ ਦੋ ਮੈਂਬਰ ਹੋਰ ਹੁੰਦੇ ਤਾਂ ਸ਼ਾਇਦ ਰੱਬ ਤੁਹਾਨੂੰ ਗੱਡੀ ਦੇਖ ਕੇ ਤੁਹਾਨੂੰ ਪਤਾ ਲੱਗ ਸਕਦਾ ਵੀ ਕੀ ਹਾਲਾਤ ਹੋ ਸਕਦੇ ਸੀਗੇ।